ਦੇ ਬੇਟੇ ਨੂਰ ਠਾਕੁਰ ਦਾ ਜਨਮ 4 ਸਤੰਬਰ 1994 ਨੂੰ ਮਾਨਸਰ ਵਿੱਚ ਹੋਇਆ ਸੀ ਤੇ ਮੁਢਲੀ ਸਿੱਖਿਆ ਮੇਰੇ ਪ੍ਰਾਇਮਰੀ ਐਜੂਕੇਸ਼ਨ ਲੋਕਲ ਮਾਨਸਰ ਸਕੂਲ ਤੋਂ ਪ੍ਰਾਈਵੇਟ ਸਕੂਲ ਤੋਂ ਕੀਤੀ ਫਿਰ 5ਵੀਂ ਤੋਂ 10ਵੀਂ ਤੱਕ ਐਸਟੀਐਨ ਬਾਲ ਵਿਦਿਆਨਿਕ ਨੰਪੰਗਾਲਾ ਤੇ ਪਲੱਸ 1 ਪਲੱਸ 2 ਨਾਨ ਮੈਡੀਕਲ ਐਸਪੀਐਨ ਕਾਲਜ ਮਕੇਰੀਆਂ ਤੋਂ ਕੀਤਾ ਐਂਡ ਦੇਰ ਆਫਟਰ ਹੀ ਹੈਸ ਡਨ ਬੀਟੈਕ ਇਨ ਮਕੈਨੀਕਲ ਇੰਜੀਨੀਅਰਿੰਗ ਫਰੋਮ ਅਰਨਿਯ ਯੂਨੀਵਰਸਿਟੀ ਹਿਮਾਚਲ ਪ੍ਰਦੇਸ਼ ਕਾਂਗੜਾ ਐਂਡ ਆਫਟਰ ਦੈਟ ਹੀ ਜੁਆਇੰਡ ਗੈਮਨ ਇੰਡੀਆ construction company as a plant engineer and he has done his duty as a plant engineer in bangalore and bihar and 3 saal engineer di job karan to baad oh usse chala gaya uss jaake usne army di try kiti army di tests nu un clear kita ਤੇ ਆਰਮੀ ਵਾਲੇ ਨੇ ਉਹਨੂੰ ਕਿਹਾ ਕਿ ਤੂੰ ਜੁਆਇਨ ਕਰ ਉਹਨੇ ਕਿਹਾ ਕਿ ਨਹੀਂ ਮੇਰੀ ਸਿਸਟਰ ਦੀ ਸ਼ਾਦੀ ਹੈ ਮੈਂ ਬਾਅਦ ਚ ਜੁਆਇਨ ਕਰਾਂਗਾ ਫਿਰ ਉਹ ਘਰ ਆ ਕੇ ਸਿਸਟਰ ਦੀ ਸ਼ਾਦੀ ਕਰਕੇ ਗਿਆ ਤੇ ਉਹਨੇ ਜੁਆਇਨ ਕੀਤਾ ਤੇ ਪਿਛਲੇ ਕੱਲ ਉਹਨੇ ਆਪਣੀ ਰਿਕਰੂਟਿੰਗ ਟ੍ਰੇਨਿੰਗ ਪੂਰੀ ਕਰਕੇ ਆਰਮੀ ਗ੍ਰੈਜੂਏਸ਼ਨ ਦੀ ਡਿਗਰੀ ਉਹਨੂੰ ਮਿਲੀ ਤੇ ਬੜਾ ਫਖਰ ਮਿਸੂਸ ਹੋਇਆ ਜਿਸ ਵੇਲੇ ਆਰਮੀ ਅਫਸਰ ਨੇ ਅਨਾਉਂਸ ਕੀਤਾ ਕਿ ਇਸ ਸਟੈਸਟ ਨੂੰ ਬਿਨੋਤ ਹਕੁਰ ਇਸ ਮੈਕੈਨੀਕਲ ਇੰਜੀਨੀਅਰ ਬ੍ਰੋਮਿਲਾ ਦੇਵੀ ਜੀ ਬੇਟਾ ਅਮਰੀਕਾ ਵਿੱਚ ਆਰਮੀਚ ਵਰਤੀ ਹੋਇਆ ਹਾਂਜੀ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਉਸ ਤਾਂ ਕਿੰਨੀ ਖੁਸ਼ੀ ਮਹਿਸੂਸ ਕਰਦੇ ਹਾਂ ਹਾਂ ਬਹੁਤ ਜ਼ਿਆਦਾ ਖੁਸ਼ੀ ਹੋਏਗੀ ਚਲੋ ਬੇਟਾ ਨੇ ਮਿਹਨਤ ਕੀਤੀ ਹੈ ਕਾਮਯਾਬ ਹੋਇਆ ਪਰ ਇਹ ਰਿਸ਼ਤਾ ਦਾ ਮਾਪ ਪੁੱਤ ਦਾ ਰਿਸ਼ਤਾ ਹੀ ਹੈ ਦੁਨੀਆ ਦਾ ਸਭ ਤੋਂ ਅਨਮੋਲ ਰਿਸ਼ਤਾ ਹੁੰਦਾ ਹੈ ਹਾਂਜੀ ਬੇਟੇ ਦੇ ਬਾਰੇ ਦੱਸੋ ਜੀ ਬਚਪਨ ਕਿਸ ਤਰ੍ਹਾਂ ਦਾ ਸੀਗਾ ਔਰ ਕਿੰਨਾ ਕ ਮਿਹਨਤੀ ਸੀਗਾ ਅੱਛਾ ਹਾਂ ਕੋਈ ਸਰਾਤ ਨਹੀਂ ਜ਼ਿਆਦਾ ਕਰਦਾ ਹੈ ਕਿ ਸਮਝਦਾਰਾ ਹਸਰੂਤ ਹੋਏ ਜਿੱਦਾਂ ਕਹਿੰਦੇ ਹੈ ਉਦਾਂ ਹੀ ਮੰਨਦਾ ਹੈਗਾ ਇਹ ਬਾਕੀ ਬੱਚਿਆਂ ਦੇ ਖਾਂ ਜ਼ਿਆਦਾ ਜਾਂਦਾ ਨਹੀਂ ਵਾਰ ਜਿੱਦਾਂ ਲੜਾਈ ਝਗੜੇ ਚ ਕਿਹੇ ਗੱਲ ਚ ਨਹੀਂ ਜਾਂਦਾ ਬਸ ਪੜਨ ਨਾਲ ਤੇ ਜਿੱਦਾਂ ਮੰਮਾ ਨੇ ਕਹਿੰਨਾ ਉਦਾਂ ਹੀ ਕਰਨਾ ਹਾਂਜੀ ਤੇ ਜਾਂ ਜੋ ਆਖਣਾ ਹੈ ਉਹ ਹੀ ਮੰਨਣਾ ਹੈ ਉਦਾਂ ਸਰਾਰਤੀ ਨਹੀਂ ਜਿੱਦਾਂ ਬਾਕੀ ਬੱਚੇ ਕਰਦੇ ਠੀਕ ਹੁਣ ਤੁਸੀਂ ਦੱਸੋ ਕਿ ਹੋਰ ਬੱਚੇ ਪੰਜਾਬ ਦੇ ਕਈ ਉਥੇ ਵਿਦੇਸ਼ਾਂ ਚ ਧਰਤੀ ਤੇ ਰਹਿ ਕੇ ਮਿਹਨਤ ਕਰ ਰਹੇ ਹੈ ਨਾ ਹਾਂਜੀ ਕੀ ਸੰਦੇਸ਼ ਤੁਸੀਂ ਦੋਗੇ ਉਹਨਾਂ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਆਕੇ ਬੱਚਾ ਜੇ ਦਾ ਪੜਨਾ ਚਾਹੁੰਦਾ ਜੋ ਕਰਨਾ ਚਾਹੁੰਦਾ ਉਹਨੂੰ ਕਰਨ ਦਿਓ ਉਹਦਾ ਜਿੱਦੜ ਟਾਰਗੇਟ ਹੈ ਕਿ ਮੈਂ ਇਹ ਕਰਨਾ ਹੈ ਤੇ ਉਹ ਕਰਨ ਦਿਓ ਅਪੇ ਕਾਮਯਾਬੀ ਮਿਲੇਗੀ ਭਾਵੇਂ ਲੇਟ ਮਿਲੇ ਕਿ ਕਾਮਯਾਬ ਹੋਣਗੇ ਜ਼ਰੂਰ ਤਾਂ ਇਹ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜਦੋਂ ਪਤਾ ਲੱਗਾ ਕਿ ਬ੍ਰਦਰ ਨੇ ਐਡਾ ਵੱਡਾ ਅਚੀਵਮੈਂਟ ਹਾਸਿਲ ਕੀਤੀ ਬੜਾ ਪ੍ਰਾਊਡ ਫੀਲ ਹੋ ਰਿਹਾ ਬਹੁਤ ਖੁਸ਼ ਹੈ ਆਪਾਂ ਸਾਰੇ ਕਿ ਅਕਸਰ ਫੋਰਨ ਚ ਜਾ ਕੇ ਐਨੀ ਵੱਡਾ ਅਚੀਵ ਕਰਨਾ ਬੜਾ ਟਫ ਹੁੰਦਾ ਹੈ ਲੇਕਿਨ ਉਹਨਾਂ ਨੇ ਅਚੀਵ ਕੀਤਾ ਮਮਾ ਪਾਪਾ ਤੇ ਅਵਰਸਟ ਦੇ ਬ੍ਰਦਰ ਦੇ ਹਾਰਡਵਰਕ ਨਾਲ ਉੱਥੇ ਤੱਕ ਪਹੁੰਚੇ ਆ ਅੱਛਾ ਲੱਗ ਰਿਹਾ ਇਤੈ ਦੱਸੋ ਕਿ ਤੁਹਾਡੇ ਬ੍ਰਦਰ ਸਿਸਟਰ ਦਾ ਰਿਸ਼ਤਾ ਜੋ ਹੈਗਾ ਉਹ ਕਾਫੀ ਨਟਕਟ ਬਚਪਨ ਦੇ ਬਾਰੇ ਕੁਝ ਦੱਸੋ ਕਿ ਜੋ ਤੁਹਾਨੂੰ ਯਾਦ ਹੋਵੇ ਆਪਣੇ ਬ੍ਰਦਰ ਦੇ ਬਾਰੇ ਕੀ ਕਿਸ ਤਰ੍ਹਾਂ ਦਾ ਸੀ ਉਹ ਬਕਰ ਲਵਿੰਗ ਬੋন্ড ਹੀ ਸਾਡਾ ਲੜਾਈ ਵੀ ਹੁੰਦੀ ਆ ਆਪਸ ਵਿੱਚ ਲੜਦੇ ਵੀ ਹੈ ਹੀ ਲੇਕਿਨ ਪਿਆਰ ਵੀ ਬਹੁਤ ਹੀਗਾ ਕੁਕਿੰਗ ਵੀ ਕਰ ਕਰਤੇ ਹੈ ਮੇਰੇ ਲਈ ਇਵਨ ਮੇਰਾ ਬੈਗ ਵੀ ਚੱਕ ਕੇ ਸਕੂਲ ਚਲ ਜਾਂਦੇ ਹੈ ਕਿਉਂਕਿ 4 ਇਅਰਸ ਦਾ ਗੈਪ ਹੈ ਬ੍ਰਦਰ ਸਿਸਟਰ ਚ ਬੜਾ ਪਿਆਰ ਹੀ ਸਾਡੇ ਚ ਜਦੋਂ ਇੰਨੀ ਵੱਡੀ ਖੁਸ਼ਖਬਰੀ ਮਿਲਦੀ ਹੈ ਸਭ ਤੋਂ ਫਸਟ ਰਿਐਕਸ਼ਨ ਕਿਸ ਤਰ੍ਹਾਂ ਦੀ ਪਰਿਵਾਰ ਵਿੱਚ ਇਮੋਸ਼ਨਲ ਫੀਲਿੰਗ ਵੀ ਹੈ ਸਭ ਦੇ ਅੱਖਾਂ ਚ ਟੀਅਰਸ ਵੀ ਹੈਗੇ ਹੀਗੇ ਕਿਉਂਕਿ ਵਿਸ਼ਵਾਸ ਨਹੀਂ ਇੱਕ ਹੁੰਦਾ ਪਿਆ ਹੈਗਾ ਕਿ ਸੱਚੀ ਇੰਨਾ ਕੁਝ ਅਜੀਬ ਕਰ ਲਿਆ ਹੈ परंतु ਤੁਸੀਂ ਦੇਖਦੇ ਤੁਸੀਂ ਵੀ ਇੰਡੀਅਨ ਆਰਮੀ ਵਿੱਚ ਅਫਸਰ ਹੋ ਹੂੰ ਤੁਹਾਡਾ ਪ੍ਰੇਜ਼ਮ ਜਿਹੜਾ ਹੈ ਵਿਨੋਦ ਉਹ ਵੀ ਯੂ ਐਸ ਆਰਮੀ ਦੇ ਵਿੱਚ ਤੁਸੀਂ ਕਿੰਨਾ ਕਿ ਟਫ ਮੰਨਦੇ ਹੋ ਜਿਹੜਾ ਕਿਉਂਕਿ ਇੰਡੀਅਨ ਆਰਮੀ ਦੇ ਵਿੱਚ ਵੀ ਅਫਸਰ ਕੋਈ ਛੋਟੀ ਗੱਲ ਨਹੀਂ ਹੈਗੀ ਔਰ ਵਿਨੋਦ ਅੱਜ ਅਮਰੀਕਾ ਵਿੱਚ ਪਰਟੀ ਹੈ ਕਿੰਨਾ ਕਿ ਦੇਖਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਤਰ੍ਹਾਂ ਸਾਲ ਫਸਟ ਆਫ ਆਲ ਮੈਂ ਇਹੀ ਕਹਾਂਗਾ ਕਿ ਦੇਖੋ ਚਾਹੇ ਇੰਡੀਅਨ ਆਰਮੀ ਹੋਵੇ ਚਾਹੇ ਯੂ ਐਸ ਆਰਮੀ ਹੋਵੇ ਡਿਫਰੈਂਸ ਇਜ਼ ਸੇਮ ਠੀਕ ਹੈ ਐਂਡ ਦੀ ਸੈਕੰਡ ਪਾਰਟ ਇਜ਼ ਜੁਆਇਨਿੰਗ ਦੀ ਫੋਰਸ ਇਟਸੈਲਫ ਨੀਡ ਅ ਲੋਟ ਆਫ ਯੂ نو ਮਾਈਂਡਸੈਟ ਟਫ ਮਾਈਂਡਸੈਟ and you think that you wanted to join that force chahe indian chahe usda if you joined you are already being tough and uske uh, baad i would say that yeah it always seems a difficult path when you go through the training training phase is always you know difficult part but it i would say that it is the family support that supports you and makes a uh, uh, mind of the individual way much more tough